ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਗੁਰਜੀਤ ਸਿੰਘ ਤੇ ਉਹਦੇ ਘਰ ਵਾਲੀ ਰਮਨਦੀਪ ਕੌਰ ਦੋਨੋਂ ਇੱਕ ਵਧੀਆ ਅਹੁਦੇ ਤੋਂ ਰਿਟਾਇਰ ਹੋਏ ਸੀ। ਉਹਨਾਂ ਦੇ ਵਿਆਹ ਤੋਂ ਕਾਫੀ ਸਾਲ ਬਾਅਦ ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਹੋਈ ਸੀ। ਇਸ ਕਰਕੇ ਜਦੋਂ ਨੂੰ ਉਹਨਾਂ ਦੇ ਬੱਚੇ ਵਿਆਹੁਣ ਵਾਲੇ ਹੁੰਦੇ ਆ ਤਾਂ ਉਹਨਾਂ ਦੀ ਰਿਟਾਇਰਮੈਂਟ ਆ ਜਿਹੜੀ ਉਹ ਹੋ ਚੁੱਕੀ ਸੀ। ਉਹਨਾਂ ਨੇ ਘਰ-ਬਾਰ ਵਧੀਆ ਬਣਾਇਆ ਸੀ, ਜਿੰਨੀ ਕੁ ਪ੍ਰਾਪਰਟੀ ਸੀ ਉਹਦੇ ਵਿੱਚ ਵੀ ਕੁਝ ਹੋਰ ਵਾਧਾ ਕਰ ਲਿਆ ਸੀ, ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦਿੱਤੇ ਸੀ। ਚਲੋ ਕੁੜੀ ਸੀ ਉਹਨਾਂ ਨੇ ਪਹਿਲਾਂ ਵਿਆਹ ਦਿੱਤੀ ਤੇ ਬੇਟਾ ਸੀ ਜਿਹੜਾ ਉਹਦੇ ਵਾਸਤੇ ਉਹ ਇੱਕ ਵਧੀਆ ਸਾਊ ਘਰ ਦੀ ਕੁੜੀ ਲੱਭ ਰਹੇ ਸੀ। ਉਹਨਾਂ ਦੇ ਨਾਲ ਹੀ ਸਕੂਲ ਦੇ ਵਿੱਚ ਇੱਕ ਅਧਿਆਪਕ ਰਹੇ ਉਹਨਾਂ ਦੇ ਦੋਸਤ ਨੇ ਇੱਕ ਲੜਕੀ ਦੀ ਦੱਸ ਪਾਈ। ਤਾਂ ਗੁਰਜੀਤ ਸਿੰਘ ਨੇ ਆਪਣੇ ਬੇਟੇ ਨੂੰ ਪੁੱਛਿਆ ਕਿ ਪੁੱਤਰ, ਤੇਰੇ ਵਾਸਤੇ ਰਿਸ਼ਤੇ ਆਉਂਦੇ ਆ, ਦੱਸ ਜੇ ਕੋਈ ਕੁੜੀ ਤੈਨੂੰ ਪਸੰਦ ਆ ਤਾਂ ਉਹ ਵੇਖ ਲਾਂਗੇ, ਨਹੀਂ ਫਿਰ ਹੁਣ ਸਾਡੀ ਪੁੱਤ ਉਮਰ ਹੋ ਗਈ ਆ, ਵੀ ਬਜ਼ੁਰਗ ਬੰਦੇ ਦਾ ਕੀ ਪਤਾ ਹੁੰਦਾ ਹਨਾ, ਅਸੀਂ ਆਪਣੇ ਹੱਥੀਂ ਤੇਰਾ ਵਿਆਹ ਵੀ ਕਰ ਲਈਏ, ਅਸੀਂ ਵੀ ਨੂੰਹ ਦੀਆਂ ਪੱਕੀਆਂ ਖਾ ਲਾਂਗੇ। ਤਾਂ ਉਹਨਾਂ ਦਾ ਬੇਟਾ ਕਹਿੰਦਾ ਕਿ ਪਾਪਾ ਜੀ, ਮੈਂ ਜਿੱਥੇ ਤੁਸੀਂ ਚਾਹੋਗੇ ਉੱਥੇ ਹੀ ਵਿਆਹ ਕਰਵਾਵਾਂਗਾ, ਮੈਂ ਕੋਈ ਕੁੜੀ ਬਾਰੇ ਨਹੀਂ ਸੋਚਿਆ, ਨਾ ਹੀ ਮੈਂ ਕੋਈ ਕੁੜੀ ਪਸੰਦ ਕੀਤੀ ਆ। ਚਲੋ ਰਮਨਦੀਪ ਕੌਰ ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਆਪਣੀ ਉਸ ਫਰੈਂਡ ਨੂੰ ਕਹੋ ਤੇ ਆਪਾਂ ਨੂੰ ਕੁੜੀ ਦੀ ਫੋਟੋ ਭੇਜ ਦੇਣ, ਆਪਾਂ ਮੁੰਡੇ ਦੀ ਫੋਟੋ ਭੇਜ ਦਿਆਂਗੇ। ਚਲੋ ਜਿਹੜੇ ਗੁਰਜੀਤ ਸਿੰਘ ਆ ਉਹ ਆਪਣੇ ਫਰੈਂਡ ਨੂੰ ਫੋਨ ਕਰਦੇ ਆ, ਕੁੜੀ ਮੁੰਡੇ ਦੀਆਂ ਫੋਟੋਆਂ ਜਿਹੜੀਆਂ ਉਹ ਇੱਕ ਦੂਜੇ ਨੂੰ ਭੇਜ ਦਿੱਤੀਆਂ ਜਾਂਦੀਆਂ। ਕੁੜੀ ਵਾਲਿਆਂ ਨੂੰ ਮੁੰਡਾ ਤੇ ਮੁੰਡੇ ਵਾਲਿਆਂ ਨੂੰ ਕੁੜੀ ਫੋਟੋ ਤੇ ਪਸੰਦ ਆ ਜਾਂਦੇ ਆ। ਉਸ ਤੋਂ ਬਾਅਦ ਰਿਸ਼ਤੇ ਦੀ ਗੱਲ ਚੱਲਦੀ ਆ। ਚਲੋ ਰਿਸ਼ਤੇ ਦੇ ਵਿੱਚ ਦਾਜ ਦਹੇਜ ਦੀ ਉਹਨਾਂ ਦੀ ਕੋਈ ਮੰਗ ਨਹੀਂ ਸੀ, ਕੁੜੀ ਪੜ੍ਹੀ ਲਿਖੀ ਸੀ, ਸੋਹਣੀ ਸੀ। ਚਲੋ ਗੱਲ ਹੋ ਜਾਂਦੀ ਆ ਤੇ 2 ਮਹੀਨਿਆਂ ਦੇ ਵਿੱਚ ਵਿੱਚ ਵਿਆਹ ਵੀ ਹੋ ਜਾਂਦਾ। ਉਹਨਾਂ ਨੇ ਆਪਣੇ ਪੁੱਤਰ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਸਾਰੇ ਮਿੱਤਰ, ਰਿਸ਼ਤੇਦਾਰ, ਦੋਸਤ, ਸਾਰੇ ਆਂਢ ਗੁਆਂਢ ਵਧੀਆ ਉਹਨਾਂ ਨੇ ਇਕੱਠ ਕੀਤਾ, ਵਧੀਆ ਵਿਆਹ ਕੀਤਾ। ਚਲੋ ਭਾਈ ਹੁਣ ਗੁਰਜੀਤ ਸਿੰਘ ਤੇ ਰਮਨਦੀਪ ਕੌਰ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਗਏ ਸੀ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਕਿਹਾ ਵੀ ਦੇਖ ਪੁੱਤ, ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੰਢਾਇਆ, ਸਾਨੂੰ ਔਲਾਦ ਦੀ ਪ੍ਰਾਪਤੀ ਲੇਟ ਹੋਈ ਆ ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਛੇਤੀ ਹੈ ਨਾ ਬੱਚਾ ਹੋਵੇ, ਅਸੀਂ ਪੋਤੇ ਪੋਤੀ ਨੂੰ ਖੜਾ ਕੇ ਪਾਲ ਦਈਏ, ਉਹਨਾਂ ਨੂੰ ਸਕੂਲ ਜਾਣ ਜੋਗਾ ਕਰ ਦਈਏ, ਵੀ ਤੁਸੀਂ ਆਪਣੀ ਲਾਈਫ ਨੂੰ ਵਧੀਆ ਇੰਜੋਏ ਕਰੋ, ਅਸੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਇੰਟਰਫੇਅਰ ਨਹੀਂ ਕਰਾਂਗੇ। ਤੇ ਚਲੋ ਉਹਨਾਂ ਦਾ ਬੇਟਾ ਸੀ ਜਿਹੜਾ ਆਪਣੇ ਮੰਮੀ ਪਾਪਾ ਦੀ ਗੱਲ ਸੁਣ ਕੇ ਵਧੀਆ ਖੁਸ਼ ਹੁੰਦਾ ਸੀ। ਉਹਨਾਂ ਦੇ ਵਿਆਹ ਨੂੰ ਹਜੇ 15 ਕੁ ਦਿਨ ਹੋਏ ਸੀ ਤਾਂ ਉਹਨਾਂ ਨੂੰ ਆਪਣੀ ਨੂੰਹ ਦਾ ਸੁਭਾਅ ਠੀਕ ਨਹੀਂ ਲੱਗਾ ਤੇ ਉਹਨਾਂ ਦੇ ਬੇਟੇ ਨੂੰ ਵੀ ਆਪਣੀ ਪਤਨੀ ਦਾ ਸੁਭਾਅ ਠੀਕ ਨਹੀਂ ਲੱਗਾ, ਕਿਉਂਕਿ ਹਫ਼ਤਾ ਕੁ ਠੀਕ ਰਿਹਾ ਸਾਰਾ ਕੁਛ। ਵਿਆਹ ਨੂੰ ਹਫ਼ਤਾ ਕੁ ਹੋਇਆ ਸੀ, ਚਲੋ ਵਿੱਚ ਦੀ ਉਹ ਆਪਣੇ ਪੇਕੇ ਚਲੀ ਗਈ। ਜਦੋਂ ਉਹਨੂੰ ਉਹਨਾਂ ਦਾ ਬੇਟਾ ਦੂਸਰੀ ਵਾਰ ਉਹਨੂੰ ਲੈ ਕੇ ਆਇਆ ਤਾਂ ਉਹਦੇ ਰੰਗ ਢੰਗ ਬਦਲੇ ਹੋਏ ਸੀ। ਉਹਦਾ ਕੱਪੜੇ ਪਾਉਣ ਦਾ ਤਰੀਕਾ, ਘਰ ਦੇ ਵਿੱਚ ਫਿਰਨ ਦਾ ਤਰੀਕਾ, ਸਵੇਰੇ ਉੱਠਣ ਦਾ ਤਰੀਕਾ ਕੁਛ ਵੀ ਵਧੀਆ ਨਹੀਂ ਸੀ। ਰਸੋਈ ਦੇ ਵਿੱਚ ਤਾਂ ਕਦੇ ਉਹਨੇ ਵੜ ਕੇ ਨਹੀਂ ਵੇਖਿਆ ਸੀ ਕਿ ਰਸੋਈ ਦੇ ਵਿੱਚ ਕੀ ਬਣਦਾ, ਕਦੋਂ ਬਣਦਾ। ਉਹ ਆਪਣੀ ਮਤਲਬ ਸਪੈਸ਼ਲ ਡਿਮਾਂਡ ਕਰਦੀ ਸੀ ਰੋਜ਼ ਕਿ ਮੈਨੂੰ ਨਾਸ਼ਤੇ 'ਚ ਆਹ ਚਾਹੀਦਾ, ਖਾਣੇ 'ਚ ਆਹ ਚਾਹੀਦਾ। ਚਲੋ ਘਰ ਦੇ ਵਿੱਚ ਕੰਮ ਵਾਲੀ ਲੱਗੀ ਹੋਈ ਸੀ ਅਤੇ ਉਹ ਕੰਮ ਕਰ ਲੈਂਦੀ ਸੀ, ਪਰ ਫਿਰ ਵੀ ਇੱਕ ਹੈ ਨਾ ਨੂੰਹ ਆ ਜਿਹੜੀ ਜਦੋਂ ਸਹੁਰੇ ਘਰ ਜਾਂਦੀ ਆ ਤਾਂ ਉਹ ਮਤਲਬ ਇੱਕ ਜ਼ਰੂਰੀ ਐਂ ਹੁੰਦਾ ਕਿ ਨੂੰਹ ਜਿਹੜੀ ਸਵੇਰੇ ਉੱਠਦੀ ਆ ਉਹਦਾ ਕੀ ਵਿਹਾਰ ਆ, ਸਵੇਰੇ ਉਹਨੇ ਰਸੋਈ ਦੇ ਵਿੱਚ ਥੋੜ੍ਹੇ ਬਹੁਤੇ ਜੋ ਕੰਮ ਆ ਕਰਨੇ, ਕਿਉਂਕਿ ਘਰ ਦੀ ਇੱਕ ਔਰਤ ਆ ਜਿਹੜੀ ਉਹਦੇ ਬਿਨਾਂ ਰਸੋਈ ਦੇ ਵਿੱਚ ਰੌਣਕ ਨਹੀਂ ਹੁੰਦੀ। ਭਾਵੇਂ ਸਾਰਾ ਕੰਮ ਨਹੀਂ ਕਰਨਾ ਸੀ, ਕੰਮ ਵਾਲੀ ਲੱਗੀ ਸੀ, ਪਰ ਫਿਰ ਵੀ ਨੂੰਹ ਦੇ ਕੁਝ ਫਰਜ਼ ਹੁੰਦੇ ਆ ਅਤੇ ਉਹਨੂੰ ਕੁਝ ਵੀ ਪਤਾ ਨਹੀਂ ਸੀ। ਅਤੇ 15 ਕੁ ਦਿਨ ਬਾਅਦ ਤਾਂ ਹੱਦ ਹੋ ਗਈ ਜਦੋਂ ਉਹਨਾਂ ਦੇ ਨੂੰਹ ਪੁੱਤਰ ਦੇ ਕਮਰੇ ਵਿੱਚੋਂ ਉੱਚੀ ਉੱਚੀ ਲੜਨ ਦੀਆਂ ਆਵਾਜ਼ਾਂ ਆਈਆਂ। ਬਸ ਉਹਦੇ ਪਤੀ ਨੇ ਇਹੀ ਗੱਲ ਕਹੀ ਸੀ ਕਿ ਵੀ ਨਾ ਤੂੰ ਉੱਠ ਜਾ, ਉੱਠ ਕੇ ਨਾ ਤੂੰ ਵੀ ਮੇਰੀ ਹੈ ਨਾ ਮਤਲਬ ਜਿਵੇਂ ਮੈਂ ਆਫਿਸ ਜਾਣਾ ਹੁੰਦਾ ਗਾ, ਤੂੰ ਕੱਪੜੇ ਵਗੈਰਾ ਕੱਢ ਕੇ ਰੱਖ ਦਿਆ ਕਰ ਸਾਰਾ ਸਮਾਨ, ਵੀ ਮੈਂ ਰੈਡੀ ਹੋ ਕੇ ਚਲਿਆ ਜਾਵਾਂ, ਨਾਲੇ ਵੀ ਚਾਹ ਨਾਸ਼ਤਾ ਲੈ ਆਇਆ ਕਰ, ਵੀ ਬਣਾ ਤਾਂ ਆਂਟੀ ਦਿੰਦੀ ਆ। ਉਹ ਕਹਿੰਦੀ ਵੀ ਅੱਜ ਤਾਂ ਤੂੰ ਮੈਨੂੰ ਕਹਿ ਤਾ, ਅੱਜ ਤੋਂ ਬਾਅਦ ਤੂੰ ਮੈਨੂੰ ਕੁਝ ਵੀ ਨਹੀਂ ਕਹੇਗਾ, ਮੈਂ ਤੇਰੀ ਪਤਨੀ ਆ, ਨੌਕਰ ਨਹੀਂ ਹੈਗੀ। ਪਹਿਲਾਂ ਵੀ ਤਾਂ ਤੂੰ ਦਫ਼ਤਰ ਜਾਂਦਾ ਸੀ, ਆਪਣਾ ਸਮਾਨ ਆਪੇ ਚੁੱਕ, ਆਪੇ ਨਾਸ਼ਤਾ ਲਿਆ, ਮੇਰੇ ਤੋਂ ਇਹ ਉਮੀਦ ਨਾ ਕਰੀਂ। ਨਾਲੇ ਜੇ ਤੂੰ ਸਵੇਰੇ ਉੱਠਣਾ ਹੁੰਦਾ ਨਾ ਤਾਂ ਤੂੰ ਇਸ ਬਾਥਰੂਮ ਦੇ ਵਿੱਚ ਨਹੀਂ ਨਹਾਉਣਾ, ਆਵਾਜ਼ ਨਹੀਂ ਆਉਣੀ ਚਾਹੀਦੀ ਤੇਰੀ, ਤੂੰ ਆਪਦੇ ਮੰਮੀ ਡੈਡੀ ਵਾਲੇ ਬਾਥਰੂਮ 'ਚ ਨਹਾ ਲਿਆ ਕਰ, ਚਾਹੇ ਦੂਸਰੇ 'ਚ, ਇੱਥੇ ਤੂੰ ਆਵਾਜ਼ਾਂ ਕਰਦਾ ਰਹਿਣਾ, ਮੇਰੀ ਨੀਂਦ ਡਿਸਟਰਬ ਕਰਦਾ। ਜਦੋਂ ਉਹ ਇੱਦਾਂ ਬੋਲ ਰਹੀ ਸੀ ਨਾ ਤਾਂ ਰਮਨਦੀਪ ਅਤੇ ਉਹਦਾ ਪਤੀ ਗੁਰਜੀਤ ਇਹ ਸਾਰਾ ਕੁਛ ਸੁਣ ਰਹੇ ਸੀ ਅਤੇ ਉਹ ਇੱਕ ਦੂਜੇ ਵੱਲ ਭਮੱਤਰ ਕੇ ਵੇਖਦੇ ਆ ਵੀ ਇਹ ਕੀ ਗੱਲ ਬਣੀ। ਚਲੋ ਉਹ ਕੁਛ ਨਹੀਂ ਬੋਲਦੇ ਅਤੇ ਉਹਨਾਂ ਦਾ ਬੇਟਾ ਜਿਹੜਾ ਵਿਚਾਰਾ ਚੁੱਪਚਾਪ ਤਿਆਰ ਹੋ ਕੇ ਚਲਿਆ ਜਾਂਦਾ, ਉਹ ਨਾਸ਼ਤਾ ਵੀ ਨਹੀਂ ਕਰਕੇ ਜਾਂਦਾ। ਰਮਨਦੀਪ ਕੌਰ ਦੁਪਹਿਰੇ ਜੇ ਆਪਣੇ ਪਤੀ ਨੂੰ ਕਹਿੰਦੀ ਕਿ ਬੇਟੇ ਨੂੰ ਫੋਨ ਲਾਓ, ਉਹਨਾਂ ਦੇ ਬੇਟੇ ਦਾ ਨਾਂ ਰਵੀ ਸੀ। ਉਹ ਫੋਨ ਕਰਦੇ ਆ, ਰਵੀ ਪੁੱਤਰ ਤੂੰ ਨਾਸ਼ਤਾ ਵੀ ਨਹੀਂ ਕਰਕੇ ਗਿਆ ਗਾ ਅਤੇ ਮੈਂ ਤੇਰਾ ਲੰਚ ਬਾਕਸ ਦੇਣ ਆ ਜਾ। ਉਹਦੇ ਪਾਪਾ ਕਹਿੰਦੇ ਆ ਕਿ, ਉਹ ਕਹਿੰਦਾ ਨਹੀਂ ਪਾਪਾ, ਮੈਨੂੰ ਭੁੱਖ ਤਾਂ ਲੱਗੀ ਸੀ, ਸਵੇਰੇ ਮੂਡ ਖਰਾਬ ਹੋ ਗਿਆ ਸੀ, ਇਸ ਲਈ ਮੈਂ ਨਾਸ਼ਤਾ ਇੱਥੇ ਹੀ ਕਰ ਲਿਆ ਸੀ ਬਾਹਰ ਅਤੇ ਹੁਣ ਮੈਨੂੰ ਭੁੱਖ ਨਹੀਂ ਹੈਗੀ, ਮੈਂ ਸ਼ਾਮ ਨੂੰ ਜਲਦੀ ਆ ਜਾਊਂਗਾ ਅਤੇ ਆ ਕੇ ਖਾਣਾ ਮੈਂ ਤੁਹਾਡੇ ਨਾਲ ਹੀ ਖਾਊਂਗਾ। ਚਲੋ ਗੁਰਜੀਤ ਨੂੰ ਵੀ ਥੋੜ੍ਹਾ ਜਿਹਾ ਫੀਲ ਹੋਇਆ ਵੀ ਚਲੋ ਠੀਕ ਆ ਉਹ। ਅਤੇ ਸ਼ਾਮ ਨੂੰ ਉਹ ਜਲਦੀ ਘਰ ਆ ਜਾਂਦਾ ਅਤੇ ਉਹ ਵੇਖਦਾ ਵੀ ਜਿਹੜੀ ਉਹਦੇ ਘਰ ਵਾਲੀ ਆ ਉਹ ਮੌਜ ਨਾਲ ਹੈ ਨਾ ਉਹਨੇ TV ਲਾਇਆ ਅਤੇ ਕਮਰੇ ਦੇ ਵਿੱਚ ਬੈਠੀ ਆ। ਅਤੇ ਚਲੋ ਉਹ ਆਉਂਦਾ ਅਤੇ ਆ ਕੇ ਉਹ ਕਮਰੇ ਦੇ ਵਿੱਚ ਬਹਿ ਜਾਂਦਾ ਉਹਦੇ ਕੋਲ ਅਤੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਅਤੇ ਉਹ ਨਾ ਉਹਦੇ ਨਾਲ ਬੋਲਦੀ ਨਹੀਂ ਹੈਗੀ।
ਚਲੋ ਉਹ ਚੁੱਪਚਾਪ ਅੰਦਰ ਜਾਂਦਾ ਤੇ ਖਾਣਾ ਜਿਹੜਾ ਤਿਆਰ ਸੀ ਉਹ ਖਾਣਾ ਪਾ ਕੇ ਲੈ ਕੇ ਜਾਂਦਾ ਥਾਲ 'ਚ ਆਪਣੇ ਲਈ ਤੇ ਆਪਣੀ ਪਤਨੀ ਲਈ। ਜਦੋਂ ਉਹ ਖਾਣਾ ਲੈ ਕੇ ਗਿਆ ਤੇ ਉਹਦੀ ਪਤਨੀ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਨਹੀਂ ਖਾਣਾ ਖਾਣਾ, ਨਾ ਹੀ ਮੈਨੂੰ ਹਜੇ ਭੁੱਖ ਲੱਗੀ ਆ, ਤੁਸੀਂ ਆਪਦਾ ਖਾ ਲਓ, ਜਦੋਂ ਮੇਰਾ ਦਿਲ ਕੀਤਾ ਮੈਂ ਉਦੋਂ ਖਾਊਂਗੀ। ਚਲ ਭਈ ਉਹ ਵਿਚਾਰਾ ਚੁੱਪ ਜੇ ਕਰ ਜਾਂਦਾ, ਉਹ ਥਾਲ ਚੁੱਕ ਕੇ ਆਪਣੇ ਮੰਮੀ ਡੈਡੀ ਕੋਲ ਆ ਜਾਂਦਾ, ਉੱਥੇ ਬਹਿ ਕੇ ਖਾਣਾ ਖਾਂਦਾ। ਉਹ ਦੋਨੋਂ ਇੱਕ ਦੂਜੇ ਵੱਲ ਵੇਖਦੇ ਆ। ਚਲੋ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹਿੰਦਾ। ਜਿਹੜੀ ਬੀਨਾ ਸੀ ਉਹ ਹੁਣ ਘਰੋਂ ਬਾਹਰ ਜਾਣ ਲੱਗ ਗਈ ਸੀ, ਕਦੇ ਪਾਰਟੀ ਤੇ ਕਹਿੰਦੀ, ਕਦੇ ਬਾਜ਼ਾਰ ਜਾਂਦੀ। ਉਹ ਕਿਸੇ ਨੂੰ ਕੁਛ ਵੀ ਪੁੱਛਦੀ ਦੱਸਦੀ ਨਹੀਂ ਸੀ ਤੇ ਇਹ ਬਿਹੇਵ ਜਿਹਾ ਨਾ ਉਹਨਾਂ ਨੂੰ ਬਹੁਤ ਮਤਲਬ ਹੈਰਾਨੀ ਭਰਿਆ ਸੀਗਾ ਉਹਨਾਂ ਲਈ। ਚਲੋ ਉਹਨਾਂ ਨੇ ਕੁਛ ਕੁ ਦਿਨ ਤਾਂ ਵੇਖਿਆ, ਉਸ ਤੋਂ ਬਾਅਦ ਮਤਲਬ ਜਿਹੜਾ ਬੀਨਾ ਦਾ ਵਿਹਾਰ ਸੀ, ਆਪਣੇ ਪਤੀ ਨਾਲ ਗੱਲ-ਗੱਲ ਤੇ ਲੜਨਾ, ਈਵਨ ਕਿ ਜਦੋਂ ਵੀ ਉਹਦਾ ਪਤੀ ਉਹਨੂੰ ਪਿਆਰ ਨਾਲ ਬੁਲਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਉਹਨੂੰ ਕਹਿ ਦਿੰਦੀ ਕਿ ਮੇਰੇ ਨੇੜੇ ਨਾ ਆ। ਚਲੋ ਉਹਦਾ ਪਤੀ ਸੀ ਜਿਹੜਾ, ਉਹ ਸੋਚਦਾ ਸੀ ਵੀ ਇਹਨੂੰ ਨਾ ਓਪਰਾ ਲੱਗ ਰਿਹਾ। ਤੇ ਜਿਹੜੀ ਰਮਨਦੀਪ ਕੌਰ ਸੀ ਉਹਨੂੰ ਵੀ ਐਂ ਹੁੰਦਾ ਸੀ, ਉਹ ਆਪਣੇ ਪੁੱਤਰ ਨੂੰ ਕਹਿ ਦਿੰਦੀ, ਪੁੱਤ ਹਜੇ ਨਾ ਨੂੰਹ ਨੂੰ ਤੂੰ ਝਿੜਕੀ ਨਾ, ਕੁਛ ਕਹੀਂ ਨਾ, ਵੀ ਇਹ ਨਾ ਮਤਲਬ ਹੈ ਨਾ ਬੇਗਾਨੇ ਘਰ 'ਚ ਜਦੋਂ ਇੱਕ ਔਰਤ ਆ ਕੇ, ਕੁੜੀ ਆ ਕੇ ਰਹਿੰਦੀ ਹੈ ਤਾਂ ਉਹਨੂੰ ਐਡਜਸਟ ਕਰਨ 'ਤੇ ਥੋੜ੍ਹਾ ਜਿਹਾ ਸਮਾਂ ਲੱਗਦਾ। ਵੈਸੇ ਤਾਂ ਉਹਨੂੰ ਪਤਾ ਸੀ ਵੀ ਮੈਂ ਵੀ ਤਾਂ ਇੱਕ ਪੜ੍ਹੀ ਲਿਖੀ ਹੈ ਨਾ ਜੋਬ ਕਰਦੀ ਔਰਤ ਸੀ, ਮੈਂ ਵੀ ਤਾਂ ਆ ਕੇ ਸਾਰਾ ਘਰ ਸੰਭਾਲਿਆ ਹੀ ਸੀ, ਪਰ ਕਹਿੰਦੇ ਆ ਕਿ ਜਨਰੇਸ਼ਨ ਗੈਪ ਆ ਜਿਹੜਾ ਉਹ ਬਹੁਤ ਮੈਟਰ ਕਰਦਾ। ਇਸ ਲਈ ਰਮਨਦੀਪ ਕੌਰ ਆਪਣੀ ਨੂੰਹ ਨੂੰ ਮੌਕਾ ਦਿੰਦੀ ਸੀ, ਪਰ ਉਹਨਾਂ ਦੀ ਨੂੰਹ ਦਾ ਬਿਹੇਵ ਦਿਨੋਂ ਦਿਨ ਵਿਗੜਦਾ ਜਾ ਰਿਹਾ ਸੀ। ਆਪਣੇ ਪਤੀ ਨੂੰ ਤੇ ਸੱਸ ਸਹੁਰੇ ਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਤੇ ਇੱਕ ਦਿਨ ਉਹਨਾਂ ਦਾ ਬੇਟਾ ਜਿਹੜਾ ਰਵੀ, ਉਹਨੇ ਅੱਕ ਕੇ ਆਪਣੇ ਸਹੁਰਾ ਸਾਹਿਬ ਨੂੰ ਫੋਨ ਕਰਤਾ ਤੇ ਕਿਹਾ ਕਿ ਤੁਹਾਡੀ ਬੇਟੀ ਆਖਰ ਚਾਹੁੰਦੀ ਕੀ ਆ? ਤੁਹਾਡੀ ਬੇਟੀ ਦਾ ਸਾਡੇ ਪ੍ਰਤੀ ਸਲੂਕ ਆ ਜਿਹੜਾ ਬਿਲਕੁਲ ਵੀ ਚੰਗਾ ਨਹੀਂ ਹੈਗਾ। ਜੇ ਇਹੀ ਹਾਲ ਰਿਹਾ ਤਾਂ ਤੁਸੀਂ ਆਪਣੀ ਬੇਟੀ ਨੂੰ ਲਿਜਾ ਸਕਦੇ ਹੋ। ਮੈਂ ਡਿਪਰੈਸ਼ਨ ਦੇ ਵਿੱਚ ਚਲਿਆ ਜਾਵਾਂਗਾ, ਮੈਂ ਕੋਈ ਬਿਮਾਰੀ ਜਾਂ ਕੋਈ ਟੈਨਸ਼ਨ ਨਹੀਂ ਚਾਹੁੰਦਾ, ਤੁਸੀਂ ਆਪਣੀ ਬੇਟੀ ਨੂੰ ਸਮਝਾਓ। ਚਲੋ ਜਦੋਂ ਉਹ ਫੋਨ ਕਰਕੇ ਨੌਕਰੀ ਤੇ ਡਿਊਟੀ ਤੇ ਚਲਿਆ ਜਾਂਦਾ ਤਾਂ ਦੁਪਹਿਰ ਨੂੰ ਜਿਹੜੀ ਬੀਨਾ ਉਹਦੇ ਮੰਮੀ ਡੈਡੀ ਆਉਂਦੇ ਆ ਤੇ ਉਹ ਆ ਕੇ ਚਲੋ ਆਪਣੇ ਕੁੜਮ ਕੁੜਮਣੀ ਨੂੰ ਮਿਲਦੇ ਆ ਤੇ ਜਾ ਕੇ ਉਹ ਆਪਣੀ ਬੇਟੀ ਨੂੰ ਬੈੱਡਰੂਮ ਦੇ ਵਿੱਚ ਮਿਲਦੇ ਆ। ਉਹਨਾਂ ਦੀ ਬੇਟੀ ਦਾ ਜੋ ਹਾਲ ਹੁੰਦਾ ਉਹੀ ਸੀ। ਤੇ ਚਲੋ ਕਾਫੀ ਟਾਈਮ ਨਾ ਉਹ ਗੱਲਾਂ ਕਰਦੇ ਆ, ਦਰਵਾਜ਼ਾ ਬੰਦ ਕਰ ਲੈਂਦੇ ਆ ਤੇ ਰਮਨਦੀਪ ਕੌਰ ਤੇ ਉਹਦਾ ਪਤੀ ਗੁਰਜੀਤ ਉਹ ਵੀ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਸੋਚਦੇ ਆ ਵੀ ਸ਼ਾਇਦ ਆਪਣੇ ਬੇਟੇ ਨੇ ਫੋਨ ਕੀਤਾ ਹੋਊਗਾ। ਚਲੋ ਉਹ ਕਾਫੀ ਟਾਈਮ ਅੰਦਰ ਬਹਿੰਦੇ ਆ ਤੇ ਉਸ ਤੋਂ ਬਾਅਦ ਬਾਹਰ ਨਿਕਲਦੇ ਆ। ਚਲੋ ਰਮਨਦੀਪ ਕੌਰ ਆ ਜਿਹੜੀ, ਉਹਨੇ ਖਾਣਾ ਤਿਆਰ ਕਰਵਾ ਲਿਆ ਸੀ, ਉਹਨਾਂ ਨੂੰ ਕਹਿੰਦੀ ਕਿ ਖਾਣਾ ਖਾ ਕੇ ਜਾਇਓ। ਉਹ ਕਹਿੰਦੀ ਕਿ ਨਹੀਂ ਭੈਣ ਜੀ, ਹੁਣ ਅਸੀਂ ਕਾਹਲੀ 'ਚ ਕਦੇ ਫੇਰ ਖਾ ਕੇ ਜਾਵਾਂਗੇ। ਚਲੋ ਬਿਨਾਂ ਖਾਣਾ ਖਾਧੇ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਜਦੋਂ ਚਲੇ ਗਏ ਤਾਂ ਬੀਨਾ ਜਿਹੜੀ ਕਮਰੇ 'ਚੋਂ ਬਾਹਰ ਨਿਕਲਦੀ ਆ ਤੇ ਆ ਕੇ ਆਪਣੇ ਸੱਸ ਸਹੁਰੇ ਨੂੰ ਕਹਿੰਦੀ ਆ, ਤੁਹਾਡੀ ਇੰਨੀ ਹਿੰਮਤ ਕਿ ਤੁਸੀਂ ਮੇਰੀਆਂ ਸ਼ਿਕਾਇਤਾਂ ਮੇਰੇ ਮਾਂ-ਬਾਪ ਨੂੰ ਕਰੋ?
ਮੇਰੇ ਮਾਂ-ਬਾਪ ਨੇ ਤਾਂ ਅੱਜ ਤੱਕ ਮੈਨੂੰ ਓਏ ਨਹੀਂ ਕਿਹਾ ਸੀ ਤੇ ਤੁਹਾਡੇ ਕਰਕੇ ਅੱਜ ਮੈਨੂੰ ਆਪਣੇ ਮਾਂ-ਬਾਪ ਤੋਂ ਬਹੁਤ ਕੁਝ ਸੁਣਨਾ ਪੈ ਗਿਆ। ਤੁਹਾਨੂੰ ਇਸ ਗੱਲ ਦਾ ਸਬਕ ਸਿਖਾ ਕੇ ਰਹੂੰਗੀ। ਉਹ ਦੋਨੋਂ ਹੈਰਾਨ ਹੁੰਦੇ ਆ। ਉਹ ਕਹਿੰਦੇ, ਪੁੱਤਰ, ਅਸੀਂ ਤਾਂ ਕੁਛ ਨਹੀਂ ਕਿਹਾ। ਉਹ ਕਹਿੰਦੀ, ਤੁਸੀਂ ਕਿਹਾ ਜਾਂ ਨਹੀਂ ਕਿਹਾ ਮੈਨੂੰ ਨਹੀਂ ਪਤਾ, ਹੁਣ ਤੁਹਾਨੂੰ ਇਹਦਾ ਜਿਹੜਾ ਅੰਜਾਮ ਆ ਇਹ ਭੁਗਤਣਾ ਪਊਗਾ ਤੇ ਤੁਸੀਂ ਤਿਆਰ ਰਹੋ। ਇਹ ਕਹਿ ਕੇ ਉਹ ਆਪਣਾ ਬੈਗ ਪੈਕ ਕਰਦੀ ਆ ਤੇ ਘਰੋਂ ਚਲੀ ਜਾਂਦੀ ਆ ਤੇ ਉਹ ਡਰ ਜਾਂਦੇ ਆ ਵੀ ਆਹ ਕੀ ਹੋ ਗਿਆ। ਚਲੋ ਉਹ ਆਪਣੇ ਕੁੜਮ ਕੁੜਮਣੀ ਨੂੰ ਫੋਨ ਕਰਦੇ ਆ ਤੇ ਦੱਸਦੇ ਆ ਕਿ ਵੀਨਾ ਜਿਹੜੀ ਗੁੱਸੇ ਦੇ ਵਿੱਚ ਬੈਗ ਹਨਾ ਲੈ ਕੇ ਘਰੋਂ ਚਲੀ ਗਈ ਆ। ਉਹ ਕਹਿੰਦੇ ਆ ਕਿ ਕੋਈ ਗੱਲ ਨਹੀਂ, ਵੀ ਆਊਗੀ ਤਾਂ ਇੱਥੇ ਹੀ ਆਊਗੀ, ਵੀ ਤੁਸੀਂ ਫਿਕਰ ਨਾ ਕਰੋ। ਤੇ ਉਹ ਕਹਿੰਦੇ ਆ ਕਿ ਭਾਜੀ, ਤੁਸੀਂ ਕੀ ਕਹਿ ਗਏ? ਉਹ ਕਹਿੰਦਾ ਵੀ ਨਹੀਂ, ਅਸੀਂ ਤਾਂ ਕੁਛ ਨਹੀਂ ਕਿਹਾ। ਐਂ ਕਹਿ ਕੇ ਚਲੋ ਫੋਨ ਕੱਟ ਦਿੰਦੇ ਆ। ਤੇ ਉਸ ਤੋਂ ਬਾਅਦ ਚਲੋ ਉਹ ਆਪਣੇ ਪੁੱਤਰ ਨੂੰ ਫੋਨ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਵੀ ਤੂੰ ਕੁਛ ਕਿਹਾ ਸੀ ਆਪਣੇ ਸੱਸ ਸਹੁਰੇ ਨੂੰ, ਵੀ ਉਹ ਆਏ ਸੀ, ਉਦੋਂ ਬਾਅਦ ਤੇਰੇ ਘਰ ਵਾਲੀ ਧਮਕੀ ਦੇ ਕੇ ਗਈ ਆ। ਤੇ ਉਹ ਕਹਿੰਦਾ ਕਿ ਚਲ ਕੋਈ ਗੱਲ ਨਹੀਂ ਪਾਪਾ, ਤੁਸੀਂ ਫਿਕਰ ਨਾ ਕਰੋ, ਵੀ ਮੈਂ ਘਰ ਹੀ ਆਉਣਾ। ਚਲੋ ਉਹਨੂੰ ਵੀ ਫਿਕਰ ਸੀ ਹਨਾ, ਉਹਦਾ ਜੀਅ ਨਹੀਂ ਲੱਗਦਾ ਸੀ ਦਫ਼ਤਰ ਦੇ ਵਿੱਚ ਤੇ ਉਹ ਘਰ ਆ ਜਾਂਦਾ। ਜਦੋਂ ਹਜੇ ਘਰੇ ਉਹਨੇ ਪੈਰ ਹੀ ਪਾਇਆ ਸੀ ਤੇ ਉਹਨਾਂ ਦਾ ਜਿਹੜਾ ਗੇਟ ਆ, ਡੋਰ ਬੈਲ ਵੱਜਦੀ ਆ, ਗੇਟ ਖੜਕਦਾ। ਜਦੋਂ ਜਾ ਕੇ ਉਹ ਗੇਟ ਖੋਲ੍ਹਣ ਜਾਂਦਾ ਤਾਂ ਅੱਗੇ ਪੁਲਿਸ ਆ ਜਿਹੜੀ ਉਹ ਖੜ੍ਹੀ ਹੁੰਦੀ ਆ। ਉਹ ਅੰਦਰ ਆਉਂਦਾ, ਪੁਲਿਸ ਵਾਲੇ ਵੀ ਅੰਦਰ ਆ ਜਾਂਦੇ ਆ ਤੇ ਪੁਲਿਸ ਵਾਲੇ ਆ ਜਿਹੜੇ ਉਹ ਕਹਿੰਦੇ ਆ, ਹਾਂਜੀ ਮਿਸਟਰ ਗੁਰਜੀਤ, ਚੰਗੀ ਕੰਮ ਆ ਤੁਹਾਡਾ, ਚੰਗੀ ਗੱਲ ਆ, ਦੇਖਣ ਨੂੰ ਤਾਂ ਚੰਗੇ ਭਲੇ ਲੱਗਦੇ ਹੋ ਪੜ੍ਹੇ ਲਿਖੇ, ਪਰ ਪੜ੍ਹੇ ਲਿਖਿਆਂ ਦੇ ਵਿੱਚ ਜ਼ਿਆਦਾ ਹੈਂਕੜ ਹੁੰਦੀ ਆ। ਕੀ ਤੁਹਾਨੂੰ ਪਤਾ ਨਹੀਂ ਕਿ ਘਰ ਦੀਆਂ ਨੂੰਹਾਂ ਨੂੰ ਕਿਵੇਂ ਰੱਖੀਦਾ? ਉਹ ਕਹਿੰਦਾ, ਸਾਹਿਬ ਜੀ, ਕੀ ਮਤਲਬ? ਕਹਿੰਦਾ, ਅੱਛਾ, ਪੁੱਤ ਦੇ ਵਿਆਹ ਨੂੰ ਹਜੇ ਮਹੀਨਾ ਹੋਇਆ ਨਹੀਂ ਤੇ ਲੱਗੇ ਤੁਸੀਂ ਆਪਣੀ ਹੈਂਕੜ ਦਿਖਾਉਣ। ਤੁਹਾਡੇ ਤੇ ਤੁਹਾਡੀ ਨੂੰਹ ਨੇ ਦਾਜ ਦਹੇਜ ਤੇ ਕੁੱਟਮਾਰ ਦਾ ਪਰਚਾ ਦਰਜ ਕਰਾਇਆ, ਤੁਹਾਨੂੰ ਮੇਰੇ ਨਾਲ ਥਾਣੇ ਚੱਲਣਾ ਹੋਊਗਾ। ਉਹ ਕਹਿੰਦੇ ਵੀ ਕੀ ਗੱਲ ਕਰਦੇ ਹੋ ਤੁਸੀਂ, ਵੀ ਤੁਸੀਂ ਇੱਦਾਂ ਹਨਾ ਕਿਸੇ ਦੇ ਕਹਿਣ ਤੇ ਪਰਚਾ ਦਰਜ ਕਰਕੇ ਸਾਨੂੰ ਥਾਣੇ ਕਿਵੇਂ ਲਿਜਾ ਸਕਦੇ ਹੋ, ਵੀ ਪਹਿਲਾਂ ਤੁਸੀਂ ਇਨਵੈਸਟੀਗੇਸ਼ਨ ਕਰੋ। ਉਹ ਕਹਿੰਦੇ ਵੀ ਇਨਵੈਸਟੀਗੇਸ਼ਨ ਤਾਂ ਫੇਰ ਹੋਊਗੀ ਨਾ ਜੇ ਨਾਲ ਚੱਲੋਗੇ। ਚਲੋ ਨਾਲ ਲੇਡੀ ਕਨਸਟੇਬਲ ਹੁੰਦੀਆਂ ਤੇ ਉਹ ਕਾਫੀ ਉੱਚਾ ਨੀਵਾਂ ਜਿਹਾ ਬੋਲਦੇ ਆ ਤੇ ਉਹਨਾਂ ਤਿੰਨਾਂ ਨੂੰ ਜਿਹੜਾ ਲੈ ਜਾਂਦੇ ਆ। ਜਦੋਂ ਲੈ ਕੇ ਜਾਂਦੇ ਆ, ਰਸਤੇ ਦੇ ਵਿੱਚ ਜਿਹੜਾ ਉਹਨਾਂ ਦਾ ਬੇਟਾ ਹੁੰਦਾ ਗਾ ਰਵੀ, ਉਹ ਆਪਣੀ ਭੈਣ ਨੂੰ ਫੋਨ ਕਰਦਾ ਤੇ ਆਪਣੇ ਸਹੁਰਾ ਸਾਹਿਬ ਨੂੰ ਵੀ ਫੋਨ ਕਰਦਾ ਕਿ ਤੁਹਾਡੀ ਬੇਟੀ ਨੇ ਇੱਦਾਂ ਕੀਤਾ। ਤੇ ਚਲੋ ਭਈ ਉਦੋਂ ਨੂੰ ਪੁਲਿਸ ਉਹਨਾਂ ਨੂੰ ਥਾਣੇ ਲੈ ਜਾਂਦੀ ਆ ਤੇ ਉਹਨਾਂ ਦੇ ਫੋਨ ਆ ਜਿਹੜੇ ਉਹ ਫੜ ਲੈਂਦੀ ਆ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਲੋਕਅਪ ਦੇ ਵਿੱਚ ਬੰਦ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਸਾਡਾ ਕਸੂਰ ਤਾਂ ਦੱਸੋ, ਵੀ ਐਂ ਤੁਸੀਂ ਨਿੱਕੀ ਜਿਹੀ ਗੱਲ ਤੇ ਸਾਡੇ ਤੇ ਕਿਵੇਂ ਪਰਚਾ ਕਰ ਸਕਦੇ ਹੋ? ਤਾਂ ਇੰਸਪੈਕਟਰ ਕਹਿੰਦਾ ਵੀ ਤੁਹਾਡੇ ਤੇ ਪਰਚਾ ਹੋ ਚੁੱਕਿਆ ਗਾ। ਚਲੋ ਭਈ ਉਹ ਪਰੇਸ਼ਾਨ ਹੁੰਦੇ ਆ। ਉਦੋਂ ਤੱਕ ਉਹਨਾਂ ਦੇ ਧੀ ਜਮਾਈ ਆ ਜਿਹੜੇ ਉਹ ਉੱਥੇ ਪਹੁੰਚ ਚੁੱਕੇ ਹੁੰਦੇ ਆ। ਉਹ ਕਹਿੰਦੇ ਆ ਕਿ ਪਾਪਾ, ਕੀ ਗੱਲ ਹੋ ਗਈ, ਵੀ ਤੁਸੀਂ ਤਾਂ ਮੈਨੂੰ ਕਦੇ ਕੁਛ ਦੱਸਿਆ ਹੀ ਨਹੀਂ। ਤਾਂ ਉਹ ਸਾਰੀ ਗੱਲ ਦੱਸਦੇ ਆ ਵੀ ਇਸ ਤਰ੍ਹਾਂ ਬਿਹੇਵ ਸੀ ਉਹਦਾ ਹਨਾ, ਅਸੀਂ ਤਾਂ ਕਦੇ ਰੋਕੇ ਟੋਕਿਆ ਵੀ ਨਹੀਂ ਸੀ, ਵੀ ਇਹਦੇ ਨਾਲ ਲੜਦੀ ਰਹਿੰਦੀ ਸੀ, ਵੀ ਮੈਨੂੰ ਨਹੀਂ ਸਾਨੂੰ ਨਹੀਂ ਪਤਾ ਵੀ ਕੀ ਗੱਲ ਹੋਈ ਆ, ਵੀ ਆ ਕੇ ਪਰਚਾ ਦਰਜ ਕਰਾਤਾ। ਚਲੋ ਉਹ ਨਾ ਇੰਸਪੈਕਟਰ ਨਾਲ ਗੱਲ ਕਰਦੇ ਆ ਤੇ ਉਹ ਕਹਿੰਦਾ ਵੀ ਦੇਖੋ, ਧਾਰਾ ਜਿਹੜੀ ਸਖਤ ਲਾਈ ਆ ਤੁਹਾਡੀ ਨੂੰਹ ਨੇ, ਇਹਦੇ ਵਾਸਤੇ ਤੁਹਾਨੂੰ ਵਕੀਲ ਕਰਨਾ ਪਊਗਾ, ਵੀ ਇੱਕ ਵਾਰ ਤਾਂ ਸਾਨੂੰ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰਨੀ ਪਊਗੀ, ਵੀ ਤੁਸੀਂ ਕੋਰਟ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰ ਦਿਓ ਤੇ ਜ਼ਮਾਨਤ ਤੁਹਾਡੀ ਹੋ ਜੂ। ਉਹ ਕਹਿੰਦੀ ਵੀ ਇੰਸਪੈਕਟਰ ਸਾਹਿਬ, ਤੁਸੀਂ ਇਸ ਤਰ੍ਹਾਂ ਹਨਾ ਕਿਵੇਂ ਨਿੱਕੀ ਜਿਹੀ ਗੱਲ ਤੇ ਪਰਚਾ ਕਰ ਸਕਦੇ ਹੋ, ਵੀ ਪਹਿਲਾਂ ਤੁਸੀਂ ਜਾਂਚ ਕਰੋ, ਦੋਨਾਂ ਧਿਰਾਂ ਦੇ ਬਿਆਨ ਲਓ। ਉਹ ਕਹਿੰਦੇ ਵੀ ਦੇਖੋ, ਸਾਡੇ ਤੇ ਸਾਨੂੰ ਜੋ ਕਰਨਾ ਚਾਹੀਦਾ ਉਹ ਅਸੀਂ ਕਰ ਰਹੇ ਹਾਂ, ਸਾਨੂੰ ਕਾਨੂੰਨ ਨਾ ਸਿਖਾਓ, ਤੁਸੀਂ ਆਪਣੀ ਕਾਰਵਾਈ ਕਰ ਲਓ, ਕਾਨੂੰਨ ਸਾਰਿਆਂ ਲਈ ਬਰਾਬਰ ਆ। ਚਲੋ ਭਈ, ਉਹ ਦੋਨੋਂ ਜਣੇ ਵਿਚਾਰੇ ਨਿਰਾਸ਼ ਹੋ ਜਾਂਦੇ ਆ। ਪਹਿਲਾਂ ਤਾਂ ਉਹ ਜਾ ਕੇ ਖਾਣਾ ਬਣਾ ਕੇ ਲਿਆਉਂਦੀ ਆ ਘਰੋਂ, ਆਪਣੇ ਮਾਂ ਪਿਓ ਨੂੰ ਤੇ ਭਰਾ ਨੂੰ ਖਾਣਾ ਦੇ ਕੇ ਜਾਂਦੀ ਆ। ਉਸ ਤੋਂ ਬਾਅਦ ਅਗਲੇ ਦਿਨ ਹੀ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ 2 ਦਿਨ ਦਾ ਰਿਮਾਂਡ ਲੈ ਲੈਂਦੇ ਆ ਪੁਲਿਸ ਵਾਲੇ, ਤੇ ਇੱਧਰੋਂ ਵਕੀਲ ਨਾਲ ਗੱਲ ਕਰਦੀ ਆ ਉਹਨਾਂ ਦੀ ਬੇਟੀ। ਚਲੋ ਵਕੀਲ ਕਹਿੰਦਾ ਵੀ ਮਾਮਲਾ ਜਿਹੜਾ ਉਹ ਥੋੜ੍ਹਾ ਸੰਗੀਨ ਆ, ਵੀ ਇਸ ਮਾਮਲੇ 'ਚ ਨਾ ਪੁਲਿਸ ਆ ਜਿਹੜੀ ਉਹਦੇ ਵੀ ਹੱਥ ਖੜ੍ਹੇ ਹੁੰਦੇ ਆ, ਵੀ ਤੁਰੰਤ ਕਾਰਵਾਈ ਕਰਨੀ ਪੈਂਦੀ ਆ, ਵੀ ਜਿਹੜੇ ਧਾਰਾਵਾਂ ਤੁਹਾਡੀ ਨੂੰਹ ਨੇ ਲਗਾਈਆਂ ਨੇ ਕੁੱਟਮਾਰ ਦੀ, ਹਿੰਸਕ ਦੀ, ਤੇ ਉਹਨੇ ਸ਼ੱਕ ਜ਼ਾਹਰ ਕੀਤਾ ਵੀ ਇਹ ਮੈਨੂੰ ਮਾਰ ਸਕਦੇ ਆ, ਵੀ ਇਹੋ ਜਿਹੇ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਐਕਸ਼ਨ ਲੈਣਾ ਪੈਂਦਾ। ਕੋਈ ਗੱਲ ਨਹੀਂ, 2 ਦਿਨ ਦੇ ਰਿਮਾਂਡ ਤੋਂ ਬਾਅਦ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਆਪਾਂ ਜ਼ਮਾਨਤ ਆ ਜਿਹੜੀ ਉਹ ਕਰਵਾ ਲਾਂਗੇ। ਚਲੋ ਭਾਈ, ਵਕੀਲ ਆ ਜਿਹੜਾ ਉਹ ਸਾਰੀਆਂ ਗੱਲਾਂ ਉਹਨਾਂ ਨੂੰ ਪੁੱਛਦਾ ਹਨਾ, ਤੇ ਉਹਨਾਂ ਨੂੰ ਕਹਿੰਦਾ ਕਿ ਜਦੋਂ ਕੋਰਟ ਦੇ ਵਿੱਚ ਤੁਹਾਨੂੰ ਆਹ ਸਵਾਲ ਪੁੱਛਿਆ ਜਾਊ ਤਾਂ ਤੁਸੀਂ ਆਹ ਜਵਾਬ ਦੇਣਾ, ਜੋ ਜੋ ਵੀ ਕਾਰਵਾਈ ਹੁੰਦੀ ਆ। ਚਲੋ 2 ਦਿਨ ਔਖੇ ਸੌਖੇ ਨਿਕਲ ਜਾਂਦੇ ਆ ਤੇ ਤੀਜੇ ਦਿਨ ਜਦੋਂ ਫਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਨੂੰਹ ਹੁੰਦੀ ਆ ਉਹ ਬਹੁਤ ਰੋਂਦੀ ਆ ਹਨਾ, ਤੇ ਉਹਨਾਂ ਦਾ ਜਿਹੜਾ ਵਕੀਲ ਹੁੰਦਾ ਉਹ ਵੀ ਜ਼ਿਆਦਾ ਹੀ ਕਲੇਵਰ ਹੁੰਦਾ ਤੇ ਉਹ ਇਹਨਾਂ ਦੇ ਵਕੀਲ ਨੂੰ ਕੋਈ ਗੱਲ ਹੀ ਨਹੀਂ ਆਉਣ ਦਿੰਦਾ, ਤੇ ਜੱਜ ਨੂੰ ਵੀ ਇਹ ਲੱਗਦਾ ਵੀ ਵਾਕਿਆ ਹੀ ਇਹ ਕੁੜੀ ਬਹੁਤ ਔਖੀ ਆ, ਇਹਦੇ ਸੱਸ ਸਹੁਰਾ ਤੇ ਇਹਦਾ ਪਤੀ ਇਹਨੂੰ ਤੰਗ ਕਰਦੇ ਆ। ਚਲੋ ਉਹਨਾਂ ਦੀ ਜਿਹੜੀ ਤਰੀਕ ਆ ਉਹ ਅਗਲੇ ਮਹੀਨੇ ਦੀ ਪੈ ਜਾਂਦੀ ਆ ਤੇ ਓਨਾ ਟਾਈਮ ਕਿਹਾ ਜਾਂਦਾ ਵੀ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਜਾਵੇ। ਚਲੋ ਭਾਈ, ਬੜੀ ਪਰੇਸ਼ਾਨੀ ਹੁੰਦੀ ਆ ਉਹਨਾਂ ਦੀ ਬੇਟੀ ਨੂੰ ਹਨਾ, ਤੇ ਉਹਨਾਂ ਨੂੰ ਖੁਦ ਨੂੰ ਵੀ ਪਰੇਸ਼ਾਨੀ ਹੁੰਦੀ ਆ, ਬਹੁਤ ਉਹ ਚਿੰਤਾ ਦੇ ਵਿੱਚ ਹੋ ਜਾਂਦੇ ਆ। ਚਲੋ ਬੇਟੀ ਆ ਜਿਹੜੀ ਉਹ ਵਿਚਾਰੀ ਆਪਣੇ ਘਰ ਆ ਜਾਂਦੀ ਆ, ਨਾਲ ਉਹਦੇ ਘਰ ਵਾਲਾ ਹੁੰਦਾ, ਤੇ ਇੱਕ ਮਹੀਨਾ ਵੀ ਔਖਾ ਸੌਖਾ ਲੰਘ ਜਾਂਦਾ। ਮਹੀਨੇ ਦੇ ਵਿੱਚ ਜਿਹੜੇ ਜਿਹੜੇ ਦਿਨ ਮਿਲਣ ਦੇ ਆਉਂਦੇ ਸੀਗੇ, ਉਹਨਾਂ ਦੀ ਬੇਟੀ ਜਾ ਕੇ ਉਹਨਾਂ ਨੂੰ ਮਿਲ ਆਉਂਦੀ ਸੀ। ਤੇ ਇੱਕ ਮਹੀਨੇ ਬਾਅਦ ਜਦੋਂ ਉਹ ਜੇਲ੍ਹ ਤੋਂ ਹਨਾ ਮਤਲਬ ਕੋਰਟ ਦੇ ਵਿੱਚ ਪੇਸ਼ ਹੁੰਦੇ ਆ ਤਾਂ ਜੱਜ ਆ ਜਿਹੜਾ ਉਹ ਸਾਰੀਆਂ ਗੱਲਾਂ ਨੂੰ ਘੋਖਦਾ ਤੇ ਉਹ ਕਹਿੰਦਾ ਕਿ ਵੀ ਜੇ ਇਹਨਾਂ ਨੇ ਤੁਹਾਡੇ ਤੇ ਕੁੱਟਮਾਰ ਕੀਤੀ ਆ, ਹਿੰਸਾ ਕੀਤੀ ਆ, ਤਾਂ ਤੁਹਾਡੇ ਕੋਲ ਕੋਈ ਸਬੂਤ ਹੋਊਗਾ। ਹੁਣ ਸਬੂਤ ਤਾਂ ਫਿਰ ਹੁੰਦਾ ਨਾ ਜੇ ਉਹਨਾਂ ਨੇ ਕੁੱਟਿਆ ਮਾਰਿਆ ਹੁੰਦਾ। ਕਹਿੰਦੇ ਆ ਕਿ ਅੱਜ ਕੱਲ੍ਹ ਦੇ ਹਰ ਇੱਕ ਕੋਲ ਫੋਨ ਆ, ਵੀ ਜਦੋਂ ਕੁੜੀਆਂ ਬਹੁਤ ਕਲੇਵਰ ਹੁੰਦੀਆਂ, ਵੀ ਜੇ ਉਹਨਾਂ ਨੂੰ ਕੋਈ ਮਾੜਾ ਜਿਹਾ ਵੀ ਉੱਚਾ ਬੋਲਦਾ ਉਹਦੀ ਰਿਕਾਰਡ ਕਰ ਲੈਂਦੀਆਂ, ਤੇ ਜੇ ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਤੇ ਉਹ ਫੋਟੋਆਂ ਨਾ ਖਿੱਚਦੀ। ਚਲੋ ਉਹ ਨਾ ਮਤਲਬ ਉਹਨਾਂ ਦਾ ਵਕੀਲ ਵੀ ਆ ਜਿਹੜਾ ਉਹ ਵੀ, ਤੇ ਉਹ ਜਿਹੜੀ ਉਹ ਹੁੰਦੀ ਆ ਬੀਨਾ, ਉਹ ਵੀ ਅਦਾਲਤ ਦੇ ਵਿੱਚ ਉਹਨਾਂ ਨੂੰ ਕੋਈ ਗੱਲ ਨਹੀਂ ਔੜਦੀ, ਜਿਸ ਕਰਕੇ ਜੱਜ ਨੂੰ ਜਿਹੜਾ ਇਹਨਾਂ ਦੇ ਨਾਲ ਸਹਿਮਤ ਹੋਣਾ ਪੈਂਦਾ ਇਹਨਾਂ ਦੇ ਵਕੀਲ ਨਾਲ, ਕਿਉਂਕਿ ਉਹਨੂੰ ਦਿਸ ਰਿਹਾ ਸੀ ਕਿ ਸੱਚ ਕੀ ਆ। ਉਹ ਇਹਨਾਂ ਨੂੰ ਜ਼ਮਾਨਤ ਦੇ ਦਿੰਦਾ।
ਚਲੋ ਇਹਨਾਂ ਤਿੰਨਾਂ ਦੀ ਜ਼ਮਾਨਤ ਹੋ ਜਾਂਦੀ ਆ ਤੇ ਜ਼ਮਾਨਤ ਤੋਂ ਬਾਅਦ ਇਹ ਵਾਪਸ ਆਪਣੇ ਘਰ ਆਉਂਦੇ ਆ। ਉਦੋਂ ਤੱਕ ਇਹਨਾਂ ਦੀ ਬੇਟੀ ਹੈ ਜਿਹੜੀ, ਉਹ ਵੀ ਘਰ ਆ ਜਾਂਦੀ ਆ। ਚਲੋ ਇੱਕ ਮਹੀਨੇ ਬਾਅਦ ਉਹ ਘਰ ਆਏ ਸੀ। ਉਹਨਾਂ ਦਾ ਜਿਹੜਾ ਘਰ ਸੀ, ਉਹ ਇੱਕ ਮਹੀਨੇ ਤੋਂ ਬੰਦ ਸੀ, ਲੋਕ ਲੱਗਿਆ ਹੋਇਆ ਸੀ। ਸਾਰੇ ਪਰਦਿਆਂ ਤੇ ਕੁਰਸੀਆਂ, ਜੋ ਵੀ ਸਮਾਨ ਸੀ, ਉਹ 'ਤੇ ਧੂੜ ਮਿੱਟੀ ਸੀ ਜਿਹੜੀ ਪਈ ਹੋਈ ਸੀ। ਭਾਵੇਂ ਕਿ ਘਰ ਦਾ ਦਰਵਾਜ਼ਾ ਬੰਦ ਸੀ, ਫਿਰ ਵੀ ਧੂੜ ਮਿੱਟੀ ਜਮ੍ਹਾਂ ਹੋ ਗਈ ਸੀ। ਤੇ ਉਹਨਾਂ ਦੀ ਬੇਟੀ ਹੈ ਜਿਹੜੀ, ਉਹ ਮੇਡ ਨੂੰ ਫੋਨ ਕਰ ਦਿੰਦੀ ਆ, ਕੰਮ ਵਾਲੀ ਨੂੰ, ਕਿ ਸੁਨੀਤਾ ਆਂਟੀ, ਤੁਸੀਂ ਆ ਜਾਓ, ਮੰਮੀ ਡੈਡੀ ਆ ਗਏ ਆ, ਵੀ ਘਰ ਦੀ ਸਫਾਈ ਕਰਨੀ ਆ। ਚਲੋ ਵਿਚਾਰੀ ਸੁਨੀਤਾ ਜਿਹੜੀ, ਉਹ ਬਹੁਤ ਟਾਈਮ ਤੋਂ ਉਹਨਾਂ ਦੇ ਘਰ ਕੰਮ ਕਰਦੀ ਹੁੰਦੀ ਆ, ਉਹ ਆ ਕੇ ਬੜੀ ਦੁਖੀ ਹੁੰਦੀ ਆ, ਆਪਣੀ ਮਾਲਕਣ ਨੂੰ ਮਿਲਦੀ ਆ ਤੇ ਉਹਨੂੰ ਕਹਿੰਦੀ ਵੀ ਤੁਸੀਂ ਤਾਂ ਇੰਨੇ ਨਰਮ ਸੀ, ਤੁਹਾਡੇ ਨਾਲ ਕੀ ਹੋ ਗਿਆ? ਚਲੋ ਰਮਨਦੀਪ ਕੌਰ ਆ ਜਿਹੜੀ, ਵਿਚਾਰੀ ਰੋਣ ਲੱਗ ਜਾਂਦੀ ਆ। ਹੋਰ ਵੀ ਆਂਢ ਗੁਆਂਢ ਆ, ਜਿਹਨੂੰ ਜਿਹਨੂੰ ਪਤਾ ਲੱਗਦਾ, ਸਾਰੇ ਆ ਜਾਂਦੇ ਆ, ਹਨਾ। ਉਹਨਾਂ ਦੀ ਬੇਟੀ ਉਹਨਾਂ ਲਈ ਚਾਹ ਬਣਾਉਂਦੀ ਆ ਤੇ ਉਹ ਬੈਠੇ ਨਾ ਸੋਚਾਂ ਦੇ ਵਿੱਚ ਗੁਆਚ ਜਾਂਦੇ ਆ ਵੀ ਅਸੀਂ ਆਪਣੇ ਪੁੱਤਰ ਲਈ ਕੀ ਕੁਛ ਨਹੀਂ ਕੀਤਾ ਤੇ ਸਾਡੇ ਘਰੇ ਇੱਕ ਮਾੜਾ ਜੀ ਆਇਆ ਵੀ ਉਹਨੇ ਸਾਨੂੰ ਜੇਲ੍ਹ ਵੀ ਦਿਖਾਤੀ। ਚਲੋ ਸਾਰੀਆਂ ਗੱਲਾਂ ਉਹਨਾਂ ਦੇ ਮਨ ਦੇ ਵਿੱਚ ਘੁੰਮਦੀਆਂ ਤੇ ਸੁਨੀਤਾ ਆਂਟੀ ਜਿਹੜੀ, ਉਹ ਵਿਚਾਰੀ ਪਹਿਲਾਂ ਸਫਾਈ ਕਰਦੀ ਆ, ਉਹਨਾਂ ਦੇ ਬੈਠਣ ਜੋਗਾ ਥਾਂ ਕਰਦੀ ਆ। ਉਸ ਤੋਂ ਬਾਅਦ ਉਹ ਖਾਣਾ ਬਣਾਉਂਦੀ ਆ ਤੇ ਉਹਨਾਂ ਦੀ ਬੇਟੀ ਨੂੰ ਕਹਿੰਦੀ ਆ ਵੀ ਤੁਸੀਂ ਆਂਟੀ ਅੰਕਲ ਕੋਲ ਬੈਠੋ, ਕੋਈ ਨਾ, ਖਾਣਾ ਮੈਂ ਬਣਾ ਦੂੰ। ਖਾਣਾ ਬਣਾਉਂਦੀ ਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਬੇਟੀ, ਹਨਾ, ਉਹਨਾਂ ਨੂੰ ਪੁੱਛਦੀ ਆ ਕਿ ਮੰਮੀ ਪਾਪਾ, ਹਜੇ ਵਿਆਹ ਨੂੰ ਸਿਰਫ 20-22 ਦਿਨ ਹੋਏ ਸੀ ਤੇ 20-22 ਦਿਨਾਂ ਦੇ ਵਿੱਚ ਹੀ ਇਹਨੇ ਤੁਹਾਨੂੰ ਇੰਨੇ ਰੰਗ ਦਿਖਾਤੇ, ਵੀ ਤੁਸੀਂ ਮਤਲਬ ਦੱਸਿਆ ਕਿਉਂ ਨਹੀਂ, ਹਨਾ, ਮੈਨੂੰ ਕੁਛ? ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹੋ ਜਿਹੀ ਗੱਲ ਹੋ ਜੂ। ਚਲੋ ਉਸ ਤੋਂ ਬਾਅਦ ਉਹ ਖਾਣਾ ਵਗੈਰਾ ਖਾਂਦੇ ਆ ਤੇ ਸੌਂ ਜਾਂਦੇ ਆ। ਜਿਹੜਾ ਉਹਦਾ ਭਰਾ ਹੁੰਦਾ, ਉਹ ਤਾਂ ਜਿਉਂ ਆਪਣੇ ਰੂਮ 'ਚ ਵੜਦਾ, ਖਾਣਾ ਖਾ ਕੇ ਸੌਂ ਜਾਂਦਾ, ਕਿਸੇ ਨਾਲ ਕੋਈ ਗੱਲ ਨਹੀਂ ਕਰਦਾ। ਉਹਨੂੰ ਵੀ ਬਹੁਤ ਪਰੇਸ਼ਾਨੀ ਸੀ। ਅਗਲੇ ਦਿਨ ਚਲੋ ਉਹ ਬੈਠਦੇ ਆ ਤੇ ਗੱਲਬਾਤ ਕਰਦੇ ਆ ਵੀ ਹੁਣ ਅੱਗੇ ਆਪਾਂ ਕੀ ਕਰਨਾ, ਵੀ ਹਜੇ ਤਾਂ ਜ਼ਮਾਨਤ ਹੋਈ ਆ, ਮਾਮਲਾ ਥੋੜ੍ਹੀ ਨਾ ਰਫਾ ਦਫਾ ਹੋਇਆ, ਵੀ ਕੇਸ ਦਾ ਕੀ ਕਰਨਾ। ਤਾਂ ਫਿਰ ਸਾਰੀ ਗੱਲ ਨਾ ਜਿਹੜਾ ਉਹਨਾਂ ਦਾ ਜਵਾਈ ਹੁੰਦਾ, ਉਹ ਆਪਣੇ ਸਾਲੇ ਨੂੰ, ਹਨਾ, ਗੱਲ ਪੁੱਛਦਾ ਤੇ ਉਹਦਾ ਸਾਲਾ ਜਦੋਂ ਦੱਸਦਾ ਵੀ ਬੀਨਾ ਨੇ ਮੈਨੂੰ ਕਦੇ ਵੀ ਚੱਜ ਨਾਲ ਨਹੀਂ ਬੁਲਾਇਆ, ਈਵਨ ਕਿ ਜਦੋਂ ਵੀ ਮੈਂ ਉਹਨੂੰ ਐਜ਼ ਆ ਹਸਬੈਂਡ ਬੁਲਾਉਂਦਾ ਸੀ ਜਾਂ ਟੱਚ ਕਰਦਾ ਸੀ ਤਾਂ ਉਹ ਮੇਰੇ 'ਤੇ ਖਿਝਦੀ ਸੀ ਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੇਰੇ 'ਤੇ ਮਾਮਲਾ ਦਰਜ ਕਰਾਊਂ, ਜਾਂ ਜੋ ਵੀ ਧਮਕੀਆਂ ਦਿੰਦੀ ਸੀ। ਤਾਂ ਇੱਥੋਂ ਉਹਨਾਂ ਦੇ ਜਵਾਈ ਨੂੰ ਇਹ ਲੱਗਦਾ ਵੀ ਹੋਵੇ ਨਾ ਹੋਵੇ ਤਾਂ ਜਿਹੜੀ ਬੀਨਾ ਗੀ, ਉਹਦਾ ਕਿਸੇ ਨਾਲ ਅਫੇਅਰ ਵਗੈਰਾ ਹੋਊਗਾ, ਵੀ ਉਹ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਹੋਣੀ। ਚਲੋ ਇਸ ਗੱਲ ਨੂੰ ਲੈ ਕੇ ਉਹ ਵਕੀਲ ਨਾਲ ਗੱਲ ਕਰਦੇ ਆ ਤੇ ਵਕੀਲ ਕਹਿੰਦਾ ਵੀ ਹਾਂ, ਇਹ ਹੋ ਸਕਦੀ ਆ। ਫਿਰ ਨਾ ਉਹ ਕੋਰਟ ਦੇ ਵਿੱਚ ਉਹਨਾਂ ਨੇ ਇਹ ਗੱਲ ਸਾਬਤ ਕਰਨ ਲਈ ਤੇ ਉਹ ਨਾ ਇੱਕ ਮਤਲਬ ਆਪਣੇ ਵੱਲੋਂ ਜਿਹੜਾ ਮਾਮਲਾ ਦਰਜ ਕਰਾਉਂਦੇ ਆ। ਮਾਮਲਾ ਦਰਜ ਕਰਾ ਕੇ ਉਹਦੇ ਵਿੱਚ ਉਹ ਸਾਰੀ ਗੱਲ ਦੱਸਦੇ ਆ ਵੀ ਇਸ ਤਰ੍ਹਾਂ ਸਾਡੇ 'ਤੇ ਝੂਠਾ ਮਾਮਲਾ ਦਰਜ ਹੋਇਆ, ਵੀ ਅਸੀਂ ਵੀ ਆਪਣੇ ਵੱਲੋਂ ਇੱਕ ਕੇਸ ਦਰਜ ਕਰਾਉਣਾ ਚਾਹੁੰਦੇ ਆ, ਵੀ ਹਨਾ, ਉਹਦੇ ਵਿੱਚ ਸਾਡੀ ਜਿਹੜੀ ਨੂੰਹ ਆ ਬੀਨਾ, ਉਹਦੀ ਜਿਹੜੀ ਕਾਲ ਡਿਟੇਲ ਆ ਉਹ ਕਢਾਈ ਜਾਵੇ, ਵੀ ਅਸੀਂ ਉਹਦਾ ਜਿਹੜਾ ਪਾਸਟ ਆ ਉਹ ਜਾਣਨਾ ਚਾਹੁੰਦੇ ਆ। ਚਲੋ ਭਾਈ, ਹਨਾ, ਹੁਣ ਪੁਲਿਸ ਵਾਲੇ ਕਹਿੰਦੇ ਵੀ ਇਹੋ ਜਿਹਾ ਤਾਂ ਕੋਈ ਮਾਮਲਾ ਦਰਜ ਨਹੀਂ ਹੁੰਦਾ, ਵੀ ਅਸੀਂ ਕੋਈ ਆ ਕੇ ਮਾਮਲਾ ਦਰਜ ਕਰਾਵੇ ਵੀ ਉਹਦਾ ਕਾਲ ਰਿਕਾਰਡ ਕਢਾਓ ਜਾਂ ਹੋਰ ਵੀ, ਉਹਦੇ ਵਾਸਤੇ ਤਾਂ ਵੀ ਜਦੋਂ ਤੁਸੀਂ ਕੋਰਟ ਦੇ ਵਿੱਚ ਹੈ ਨਾ ਤੁਹਾਡਾ ਵਕੀਲ ਆ ਜਿਹੜਾ ਉਹ ਮੰਗ ਰੱਖ ਸਕਦਾ। ਚਲੋ 15 ਦਿਨ ਬਾਅਦ ਤਰੀਕ ਹੁੰਦੀ ਆ ਤੇ 15 ਦਿਨ ਬਾਅਦ ਇਹਨਾਂ ਦਾ ਜਿਹੜਾ ਵਕੀਲ ਆ ਉਹ ਜੱਜ ਨੂੰ ਇਹੀ ਕਹਿੰਦਾ ਕਿ ਬੀਨਾ ਜਦੋਂ ਦੀ ਇਸ ਘਰ 'ਚ ਵਿਆਹ ਕੇ ਆਈ ਆ, ਉਹਨੇ ਆਪਣੇ ਹਸਬੈਂਡ ਨੂੰ ਵੀ ਚੰਗੀ ਤਰ੍ਹਾਂ ਨਹੀਂ ਬੁਲਾਇਆ। ਵੀ ਜੱਜ ਸਾਹਿਬ, ਇਹਦੇ ਵਿੱਚ ਤੁਹਾਨੂੰ ਦਖਲ ਅੰਦਾਜ਼ੀ ਕਰਨੀ ਪਊ, ਵੀ ਕੁੜੀ ਦੇ ਪਾਸਟ ਬਾਰੇ ਜਾਣਨਾ ਜ਼ਰੂਰੀ ਆ, ਵੀ ਮੈਨੂੰ ਇਹ ਸ਼ੱਕ ਆ ਵੀ ਇਹਦਾ ਕਿਸੇ ਹੋਰ ਨਾਲ ਰਿਸ਼ਤਾ ਜਿਹਦੇ ਨਾਲ ਇਹ ਵਿਆਹ ਕਰਾਉਣਾ ਚਾਹੁੰਦੀ ਸੀ, ਇਸੇ ਕਰਕੇ ਇਹ ਆਪਣੇ ਪਤੀ ਤੇ ਖਿਝੀ ਰਹਿੰਦੀ ਸੀ, ਵੀ ਹੋਰ ਤਾਂ ਕੋਈ ਗੱਲ ਹੀ ਨਹੀਂ। ਚਲੋ ਜੱਜ ਆ ਨਾ ਜਿਹੜਾ, ਉਹਦੇ ਦਿਲ ਦੇ ਵਿੱਚ ਬਹੁਤ ਦਇਆ ਆਉਂਦੀ ਆ ਤੇ ਉਹ ਹੁਕਮ ਕਰਦਾ ਵੀ ਇਸ ਕੁੜੀ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਇਹਦੇ ਜਿਹੜੀ ਕਾਲ ਰਿਕਾਰਡ ਆ ਉਹ ਕਢਾਇਆ ਜਾਵੇ ਤੇ ਇਹਦੇ ਅਤੀਤ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇ। ਚਲੋ ਭਾਈ ਉਹ ਪੁਲਿਸ ਨੂੰ ਆਰਡਰ ਕਰਦਾ। ਉਸ ਤੋਂ ਬਾਅਦ ਜਿਹੜਾ ਪੁਲਿਸ ਵਾਲੇ ਆ ਉਸ ਕੁੜੀ ਦਾ ਨੰਬਰ ਲੈ ਕੇ ਉਹਦੀ ਕਾਲ ਡਿਟੇਲ ਕਢਾਉਂਦੇ ਆ, ਕਿਉਂਕਿ ਜਿਹੜੀ ਕਾਲ ਡਿਟੇਲ ਆ ਉਹ ਸਿਰਫ ਪੁਲਿਸ ਵਾਲੇ ਹੀ ਕਢਵਾ ਸਕਦੇ ਆ, ਅਦਰਵਾਈਜ਼ ਕੰਪਨੀ ਵਾਲੇ ਕਿਸੇ ਨੂੰ ਕਾਲ ਡਿਟੇਲ ਨਹੀਂ ਦਿੰਦੇ। ਚਲੋ ਉਹਨਾਂ ਦੇ ਮਾਂ-ਪਿਓ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹਨਾਂ ਦੇ ਮਾਂ-ਪਿਓ ਵੀ ਇਹ ਗੱਲ ਮੰਨ ਜਾਂਦੇ ਆ ਵੀ ਹਾਂ, ਸਾਡੀ ਕੁੜੀ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਸੀ ਜਿਹੜਾ ਕਿ ਨਸ਼ੇੜੀ ਕਿਸਮ ਦਾ ਸੀ ਤੇ ਅਸੀਂ ਉਹਦੇ ਨਾਲ ਇਹਦਾ ਵਿਆਹ ਨਹੀਂ ਕਰਨਾ ਚਾਹੁੰਦੇ ਸੀ। ਸਾਡੇ ਤੋਂ ਗਲਤੀ ਹੋਈ ਆ ਕਿ ਅਸੀਂ ਰਵੀ ਨਾਲ ਇਹਦਾ ਵਿਆਹ ਕਰਤਾ, ਪਰ ਸਾਨੂੰ ਇਹ ਸੀ ਵੀ ਸ਼ਾਇਦ ਇਹ ਸੁਧਰ ਸਕਦੀ ਆ। ਤਾਂ ਫਿਰ ਇਹ ਗੱਲ ਆ ਨਾ ਜਿਹੜਾ ਗੁਰਜੀਤ ਸਿੰਘ ਆ ਉਹ ਆਪਣੇ ਕੁੜਮ ਨੂੰ ਕਹਿੰਦਾ ਕਿ ਅਸੀਂ ਇੱਕ ਮਹੀਨਾ ਜੇਲ੍ਹ ਦੇ ਵਿੱਚ ਰਹੇ ਹਾਂ, ਤੁਸੀਂ ਇੱਕ ਵਾਰ ਵੀ ਜਿੱਦਣ ਸਾਨੂੰ ਹੈ ਨਾ ਮਤਲਬ ਅਦਾਲਤ 'ਚ ਪੇਸ਼ ਕੀਤਾ, ਕੀ ਤੁਸੀਂ ਆਪਣੀ ਬੇਟੀ ਦੇ ਖਿਲਾਫ ਐਕਸ਼ਨ ਨਹੀਂ ਲੈ ਸਕਦੇ ਸੀ? ਕੀ ਤੁਹਾਨੂੰ ਆਪਣੀ ਬੇਟੀ ਬਾਰੇ ਪਤਾ ਨਹੀਂ ਸੀ? ਉਹ ਕਹਿੰਦਾ ਮੈਨੂੰ ਪਤਾ, ਮੇਰੀ ਬੇਟੀ ਨੇ ਮੇਰੀ ਧੌਣ ਨੀਵੀਂ ਕਰਾਈ ਆ, ਸਿਰ ਨੀਵਾਂ ਕਰਾਇਆ, ਮੈਨੂੰ ਆਪਣੀ ਬੇਟੀ ਬਾਰੇ ਵੀ ਪਤਾ ਸੀ, ਪਰ ਮੈਂ ਆਪਣੀ ਹੋਰ ਬਦਨਾਮੀ ਨਹੀਂ ਕਰਨਾ ਚਾਹੁੰਦਾ ਸੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ। ਉਹ ਹੱਥ ਜੋੜਦਾ, ਉਹ ਕਹਿੰਦਾ ਵੀ ਹੁਣ ਤਾਂ ਹੱਥ ਜੋੜ ਚਾਹੇ ਨਾ ਜੋੜ, ਵੀ ਅਸੀਂ ਬੇਕਸੂਰ ਹੋ ਕੇ ਇੱਕ ਮਹੀਨਾ ਜੇਲ੍ਹ ਲਾ ਆਏ। ਚਲੋ ਉਸ ਤੋਂ ਬਾਅਦ ਨਾ ਜਿਹੜੀ ਪੁਲਿਸ ਆ ਉਹ ਆਪਣੀ ਕਾਰਵਾਈ ਕਰਦੀ ਆ ਤੇ ਉਹ ਪੂਰੀ ਗੱਲ ਹੈ ਨਾ, ਵੈਸੇ ਵੀ ਕੁੜੀ ਦੇ ਮਾਂ-ਪਿਓ ਮੰਨ ਜਾਂਦੇ ਆ, ਉਹ ਗੱਲ ਨਿਕਲ ਕੇ ਆਉਂਦੀ ਆ ਵੀ ਉਹ ਕਿਸੇ ਮੁੰਡੇ ਨੂੰ ਪਸੰਦ ਕਰਦੀ ਹੁੰਦੀ ਆ। ਤੇ ਅਗਲੀ ਤਰੀਕ ਤੇ ਫਿਰ ਉਹ ਜੱਜ ਸਾਹਮਣੇ ਸਾਰੇ ਸਬੂਤ ਪੇਸ਼ ਕਰਦੇ ਆ ਵੀ ਇਹਨੇ ਜਾਣ ਬੁੱਝ ਕੇ ਮਤਲਬ ਮਾਮਲਾ ਦਰਜ ਕਰਾਇਆ ਸੀਗਾ, ਕਿਉਂਕਿ ਇਹ ਇੱਥੇ ਰਹਿਣਾ ਹੀ ਨਹੀਂ ਚਾਹੁੰਦੀ ਸੀ, ਇਹ ਤਲਾਕ ਲੈਣਾ ਚਾਹੁੰਦੀ ਸੀ। ਵੀ ਜੇ ਇਹ ਸਿੱਧਾ ਤਲਾਕ ਮੰਗਦੀ ਸੀ ਤਾਂ ਇਹਨੂੰ ਤਲਾਕ ਮਿਲਣਾ ਨਹੀਂ ਸੀ, ਇਸ ਲਈ ਇਹ ਚਾਹੁੰਦੀ ਸੀ ਵੀ ਇਹਨਾਂ ਤੇ ਮਾਮਲਾ ਦਰਜ ਹੋਵੇ, ਇਹਨਾਂ ਨਾਲ ਮੇਰਾ ਫਿੱਕ ਪਵੇ ਤੇ ਤਲਾਕ ਹੋਵੇ, ਫਿਰ ਮੇਰਾ ਉਸ ਮੁੰਡੇ ਨਾਲ ਵਿਆਹ ਹੋ ਸਕਦਾ। ਤੇ ਚਲੋ ਜੱਜ ਸਾਹਿਬ ਆ ਜਿਹੜਾ ਉਸ ਕੁੜੀ ਨੂੰ ਤੇ ਉਹਦੇ ਵਕੀਲ ਨੂੰ ਕਾਫੀ ਝਾੜ ਪਾਉਂਦਾ ਤੇ ਉਹਨੂੰ ਫਾਈਨ ਵੀ ਕਰਦਾ, 2 ਲੱਖ ਰੁਪਈਆ ਫਾਈਨ ਕਰਦਾ। ਉਹ ਕਹਿੰਦੇ ਵੀ ਤੁਸੀਂ ਇਹਨਾਂ ਦੇ ਇੱਕ ਸ਼ਰੀਫ ਪਰਿਵਾਰ ਨੂੰ ਹੈ ਨਾ ਜੇਲ੍ਹ ਦੇ ਵਿੱਚ ਜਿਹੜਾ ਇੱਕ ਮਹੀਨਾ ਇਹਨਾਂ ਨੂੰ ਰਹਿਣਾ ਪਿਆ, ਵੀ ਉਹਨਾਂ ਦਾ ਕੀ ਕਸੂਰ ਸੀ? 2 ਲੱਖ ਰੁਪਈਆ ਫਾਈਨ ਲਾਉਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੰਦੇ ਆ ਤੇ ਉਹ ਮਾਮਲਾ ਜਿਹੜਾ ਰਫਾ ਦਫਾ ਹੋ ਜਾਂਦਾ। ਤੇ ਉਸ ਤੋਂ ਬਾਅਦ ਗੱਲ ਆਉਂਦੀ ਆ ਤਲਾਕ ਦੀ।
ਤੇ ਰਵੀ ਹੈ ਜਿਹੜਾ, ਉਹ ਕਹਿੰਦਾ ਕਿ ਮੈਂ ਆਪਣੀ ਪਤਨੀ ਨੂੰ ਤਲਾਕ ਦੇਣਾ, ਪਰ ਉਹਦੇ ਸੱਸ ਸਹੁਰਾ, ਬੀਨਾ ਦੇ ਸੱਸ ਸਹੁਰਾ ਚਾਹੁੰਦੇ ਹੁੰਦੇ ਆ ਕਿ ਤੂੰ ਸੋਚ ਲੈ ਪੁੱਤ, ਵੀ ਤਲਾਕਸ਼ੁਦਾ ਹੋਣ ਦਾ ਤੇਰੇ ਤੇ ਕਲੰਕ ਲੱਗ ਜੂਗਾ, ਤਾਂ ਵੀ ਇੱਕ ਨਾਲੇ ਆਪਣੀ ਬਦਨਾਮੀ ਹੋ ਚੁੱਕੀ ਆ ਹਨਾ, ਵੀ ਖਬਣੀ ਆਪਾਂ ਇਹ ਤੇ ਕੁੱਟਮਾਰ ਕੀਤੀ ਆ ਜਾਂ ਹੋਰ ਕੀਤਾ। ਉਹ ਕਹਿੰਦਾ ਵੀ ਦੇਖੋ ਮੰਮੀ ਪਾਪਾ, ਜੋ ਸੱਚ ਹੁੰਦਾ ਨਾ ਉਹ ਇੱਕ ਦਿਨ ਸਾਹਮਣੇ ਆ ਹੀ ਜਾਂਦਾ, ਤੇ ਹੁਣ ਆ ਵੀ ਗਿਆ, ਤੇ ਲੋਕਾਂ ਨੂੰ ਪਤਾ ਵੀ ਆਪਾਂ ਕਿੱਦਾਂ ਦੇ ਆ, ਵੀ ਆਪਾਂ ਇਸ ਤਰ੍ਹਾਂ ਨਹੀਂ ਸੋਚ ਸਕਦੇ ਵੀ ਹੁਣ ਮੇਰੀ ਇਹਦੇ ਨਾਲ ਬਣਨੀ ਵੀ ਨਹੀਂ, ਵੀ ਜੋ ਕੁਛ ਇਹਨੇ ਮੇਰੇ ਨਾਲ ਕੀਤਾ। ਪਰ ਕੁੜੀ ਦੇ ਮੰਮੀ ਪਾਪਾ ਚਾਹੁੰਦੇ ਹੁੰਦੇ ਆ ਕਿ ਤੁਸੀਂ ਤਲਾਕ ਨਾ ਦਿਓ, ਵੀ ਸਾਡੀ ਕੁੜੀ ਦੀ ਜ਼ਿੰਦਗੀ ਇਹਨੇ ਬਰਬਾਦ ਕਰ ਲੈਣੀ ਆ ਵੀ ਉਸ ਮੁੰਡੇ ਨਾਲ। ਉਹ ਕਹਿ ਦਿੰਦੇ ਆਪਣੀ ਕੁੜੀ ਨੂੰ ਵੀ ਤੂੰ ਆਪਣੇ ਪਤੀ ਨੂੰ ਕਹਿ, ਮਾਫੀ ਮੰਗ, ਸੱਸ ਸਹੁਰੇ ਤੋਂ ਮਾਫੀ ਮੰਗ, ਵੀ ਤੂੰ ਤਲਾਕ ਨਹੀਂ ਦੇਣਾ ਚਾਹੁੰਦੀ, ਵੀ ਨਹੀਂ ਅਸੀਂ ਤੈਨੂੰ ਤਿਆਗ ਦਿਆਂਗੇ। ਉਹ ਕਹਿੰਦੀ ਆ ਕਿ ਨਹੀਂ, ਮੈਂ ਇਹਨਾਂ ਦੇ ਰਹਿਣਾ ਹੀ ਨਹੀਂ ਹੈਗਾ। ਚਲੋ ਉਸ ਤੋਂ ਬਾਅਦ ਉਹ ਨਾ ਪੂਰਾ ਤਲਾਕ ਲਈ ਹਨਾ ਜ਼ੋਰ ਪਾਉਂਦੀ ਆ, ਤੇ ਰਵੀ ਆ ਜਿਹੜਾ ਉਹ ਤਲਾਕ ਦੇ ਦਿੰਦਾ, ਤੇ ਉਹਨਾਂ ਦਾ ਤਲਾਕ ਆ ਜਿਹੜਾ ਉਹ ਆਪਸੀ ਸਹਿਮਤੀ ਨਾਲ ਤਲਾਕ ਹੋ ਜਾਂਦਾ। ਤੇ ਉਸ ਤੋਂ ਬਾਅਦ ਉਹ ਆਪਣੇ ਜਿਹੜਾ ਮੁੰਡਾ ਸੀ ਜਿਹਦੇ ਨਾਲ ਗੱਲਬਾਤ ਸੀ, ਉਹਨੂੰ ਕਹਿੰਦੀ ਆ ਮੇਰੇ ਨਾਲ ਵਿਆਹ ਕਰਾ, ਪਰ ਉਹ ਮੁੰਡਾ ਜਿਹੜਾ ਮੁੱਕਰ ਜਾਂਦਾ। ਉਹ ਕਹਿੰਦਾ ਵੀ ਜੇ ਤੂੰ ਮੈਨੂੰ ਪਾਉਣ ਲਈ ਆਪਣੇ ਪਤੀ ਤੇ ਇਸ ਤਰ੍ਹਾਂ ਦਾ ਤਸ਼ੱਦਦ ਕਰ ਸਕਦੀ ਆ, ਤਾਂ ਕਿਸੇ ਹੋਰ ਲਈ ਮੈਨੂੰ ਵੀ ਛੱਡ ਸਕਦੀ ਆ ਕੱਲ੍ਹ ਨੂੰ, ਵੀ ਮੈਂ ਇੱਕ ਤਲਾਕਸ਼ੁਦਾ ਕੁੜੀ ਨੂੰ ਵਿਆਹ ਕੇ ਨਹੀਂ ਲਿਜਾ ਸਕਦਾ। ਉਹ ਸਾਫ਼ ਤੌਰ ਤੇ ਮੁੱਕਰ ਜਾਂਦਾ। ਤੇ ਫਿਰ ਜਿਹੜੀ ਬੀਨਾ ਗੀ ਉਹ ਆਪਣੇ ਮਾਂ ਪਿਓ ਦੇ ਘਰ ਵੀ ਨਹੀਂ ਜਾ ਸਕਦੀ, ਤੇ ਆਪਣੇ ਪਤੀ ਵੱਲੋਂ ਵੀ ਤਲਾਕ ਲੈ ਲੈਂਦੀ ਆ, ਤੇ ਉਹਦਾ ਜਿਹੜਾ ਬੁਆਏਫਰੈਂਡ ਹੁੰਦਾ ਉਹ ਵੀ ਉਹ ਤੋਂ ਪਾਸਾ ਵੱਟ ਜਾਂਦਾ। ਫਿਰ ਉਹਨੂੰ ਅਹਿਸਾਸ ਹੁੰਦਾ, ਕਹਿੰਦੇ ਹੁੰਦੇ ਆ ਕਿ ਜਦੋਂ ਸਮਾਂ ਲੰਘ ਜੇ ਉਸ ਤੋਂ ਬਾਅਦ ਅਹਿਸਾਸ ਹੋਵੇ ਤੇ ਫਿਰ ਕੀ ਫਾਇਦਾ। ਵੀ ਦੇਖੋ, ਇੱਕ ਕਹਿੰਦੇ ਹੁੰਦੇ ਆ ਅੱਜ ਕੱਲ੍ਹ ਕਾਫੀ ਮਾਮਲੇ ਜਿਹੜੇ ਸੋਸ਼ਲ ਮੀਡੀਆ 'ਤੇ ਵੀ ਚੱਲ ਰਹੇ ਆ, ਵੀ ਜੇ ਇੱਕ ਵਧੀਆ ਸ਼ਰੀਫ ਪਰਿਵਾਰ ਆ, ਜੇ ਉਹਦੇ ਵਿੱਚ ਨੂੰਹ ਆ ਜਿਹੜੀ ਉਹ ਚੰਗੀ ਨਾ ਆਵੇ, ਜਿਹਨੂੰ ਆਪਣੇ ਸੱਸ ਸਹੁਰੇ ਜਾਂ ਪਤੀ ਦੀ ਇੱਜ਼ਤ ਨਾਲ ਕੋਈ ਮਤਲਬ ਨਾ ਹੋਵੇ, ਤਾਂ ਕਹਿੰਦੇ ਚੰਗਾ ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ। ਉਹ ਗੱਲ ਕਹਿੰਦੇ ਹੁੰਦੇ ਸੀ ਨਾ ਪਹਿਲਾਂ, ਇੱਕ ਮੁਹਾਵਰਾ ਜਿਹਾ ਹੁੰਦਾ ਸੀ ਤੇ ਸਿਆਣੇ ਗੱਲਾਂ ਕਰਦੇ ਕਿ ਮਾੜਾ ਜੰਮੇ ਨਾ ਮਾੜਾ ਆਵੇ। ਉਹ ਗੱਲ ਆ ਜਿਹੜੀ ਹੁਣ ਸਮਝ ਆਉਂਦੀ ਆ ਵੀ ਕਿਉਂ ਕਿਹਾ ਜਾਂਦਾ ਸੀ, ਵੀ ਜੇ ਇੱਕ ਕਹਿ ਲਓ ਮਾੜੀ ਨੂੰਹ ਆ ਜਾਂਦੀ ਆ ਤੇ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਸਮਾਜ ਦੀ, ਤਾਂ ਜਿਹੜਾ ਉਹ ਪਰਿਵਾਰ ਹੁੰਦਾ ਉਹ ਵੀ ਵਿੱਚੇ ਪਿਸ ਜਾਂਦਾ ਉਹਦੀ ਵੀ, ਹੈ ਨਾ। ਕਿਉਂਕਿ ਭਾਵੇਂ ਰਵੀ ਨੇ ਕੋਈ ਗਲਤੀ ਨਹੀਂ ਕੀਤੀ ਸੀ ਤੇ ਉਹਦੇ ਮਾਂ ਪਿਓ ਨੇ ਵੀ ਕੋਈ ਗਲਤੀ ਨਹੀਂ ਕੀਤੀ ਸੀ, ਪਰ ਫਿਰ ਵੀ ਉਹਨਾਂ ਨੂੰ ਕਹਿੰਦੇ ਆ ਵੀ ਕੀ ਕੁਛ ਝੱਲਣਾ ਪਿਆ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ। ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਭੈਣ ਜੀ, ਪਰਮਾਤਮਾ ਤਰੱਕੀਆਂ ਬਖਸ਼ੇ, ਸਦਾ ਖੁਸ਼ ਰੱਖੇ, ਸਾਰਾ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਗੁਰਪ੍ਰੀਤ ਸਿੰਘ, ਗੁੱਡ ਸਟੋਰੀ ਜੀ। ਰਾਜਕੁਮਾਰ, ਕਹਾਣੀ ਬਹੁਤ ਸੋਹਣੀ ਹੈ ਜੀ। ਤੀਰਥ ਕੌਰ, ਵੈਰੀ ਨਾਈਸ ਸਟੋਰੀ ਜੀ।
ਕੁਲਵਿੰਦਰ ਸਿੰਘ, ਬਹੁਤ ਸੋਹਣੀ ਕਹਾਣੀ। New fashion boutique, nice story. Pritam Singh, good story. Darshan Singh, very nice. Jagdish Kumar ji, ਬਹੁਤ ਹੀ ਵਧੀਆ ਤੇ ਸ਼ਾਨਦਾਰ ਕਹਾਣੀ ਪੇਸ਼ ਕੀਤੀ ਗਈ ਹੈ। ਬੇਗਾਨਿਆਂ ਵਿੱਚ ਵੀ ਆਪਣਾਪਣ ਦੀ ਕਦਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਮੇਂ ਦੇ ਅਨੁਸਾਰ ਪਤੀ ਪਤਨੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਚਾਚਾ ਜੀ ਨੂੰ ਵਾਪਸ ਘਰ ਲੈ ਕੇ ਆਏ। ਅਵਿਰਾਜ ਸਿੰਘ, ਗੁੱਡ ਜੀ। ਗੱਗੂ ਗਿੱਲ, ਇਮੋਜੀ ਭੇਜੇ ਨੇ ਇਹਨਾਂ ਨੇ। Ajaib Singh Gharat, very nice story sister ਜੀ। Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਪ੍ਰਗਟ ਸਿੰਘ ਦੀ ਆਈਡੀ ਤੋਂ ਗੁਰਮੀਤ ਨਿਜ਼ਾਮਦੀਨ ਵਾਲਾ ਦੀਦੀ ਜੀ। ਹਰਜਿੰਦਰ ਨਹਿਲ ਸੰਗਰੂਰ ਤੋਂ, ਸਾਡੇ ਨਾਲ ਜੀਤਾ ਸਿੰਘ ਨਾਮ ਸੀਰੀ ਸੀ, ਉਹ ਸਾਡੇ ਨਾਲ 28 ਸਾਲ ਖੇਤੀਬਾੜੀ ਦਾ ਕੰਮ ਕਰਦਾ ਰਿਹਾ। 2 ਸਾਲ ਹੋ ਗਏ ਉਹਨਾਂ ਦੀ ਮੌਤ ਹੋ ਗਈ। ਅੱਜ ਵੀ ਉਹਨਾਂ ਨੂੰ ਯਾਦ ਕਰਕੇ ਅੱਖਾਂ ਨਮ ਹੋ ਜਾਂਦੀਆਂ ਨੇ। ਹਾਂਜੀ, ਮੈਂ ਇਸੇ ਲਈ ਕਿਹਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਪਿੰਡਾਂ ਦੇ ਵਿੱਚ ਜਿਹਨੇ ਸੀਰੀ ਪਾਲੀ ਰੱਖੇ ਸੀ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ, ਇਹਨਾਂ ਗੱਲਾਂ ਦਾ ਪੂਰਾ ਅਹਿਸਾਸ ਆ। ਰਾਜ ਰੌਕੀ ਨੇ ਠੀਕ ਕੀਤਾ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਵਿਚਾਰ ਪੇਸ਼ ਕਰਨ ਲਈ। ਇਹ ਜਿਹੜੀ ਕਹਾਣੀ ਆ, ਇਹ ਆਪਾਂ ਅੱਜ ਹੀ ਮਤਲਬ 26 ਤਰੀਕ ਨੂੰ ਹੁਣ 7:30 ਦਾ ਸਮਾਂ ਹੁਣੀ ਰਿਕਾਰਡ ਕੀਤੀ ਆ। ਇਸ ਲਈ ਇਸ ਤੋਂ ਬਾਅਦ ਜਾਂ ਕੱਲ੍ਹ ਨੂੰ ਦੁਪਹਿਰ ਤੋਂ ਪਹਿਲਾਂ ਜਿਹਦੇ ਕਮੈਂਟ ਆਉਣਗੇ ਉਹ ਰਹਿ ਜਾਣਗੇ, ਤੇ ਪਲੀਜ਼ ਤੁਸੀਂ ਗੁੱਸਾ ਨਾ ਕਰਿਓ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਸਵੇਰੇ ਕਹਾਣੀ ਰਿਕਾਰਡ ਕਰਨ ਦਾ ਸਮਾਂ ਨਹੀਂ ਹੁੰਦਾ। ਇਸ ਲਈ ਜੇ ਸ਼ਾਮ ਨੂੰ ਸਮਾਂ ਹੋਵੇ ਨਾ, ਮੈਂ ਸ਼ਾਮ ਨੂੰ ਰਿਕਾਰਡ ਕਰ ਦਿੰਦੀ ਹਾਂ। ਫਿਰ ਉਦੋਂ ਤੱਕ ਜਿੰਨੇ ਕੁ ਆਪਣੇ ਕਮੈਂਟ ਆਏ ਹੁੰਦੇ ਆ, ਮੈਂ ਉਹ ਰੀਡ ਕਰ ਦਿੰਦੀ ਹਾਂ। ਬਾਕੀ ਤੁਹਾਡਾ ਸਾਰਿਆਂ ਦਾ ਦਿਲੋਂ ਸਤਿਕਾਰ ਆ, ਕਿਉਂਕਿ ਜੇ ਇੱਕ ਵਾਰ ਕਿਸੇ ਦਾ ਕਮੈਂਟ ਰਹਿ ਜਾਂਦਾ ਤਾਂ ਅਗਲੀ ਕਹਾਣੀ 'ਚ ਆਪਾਂ ਪੜ੍ਹ ਹੀ ਦਿੰਦੇ ਹੁੰਦੇ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।